कोई चेहरा, ये सभी चेहरे हैं हमारे, जितने कांग्रेस की, चाहे वर्तमान हो, पूर्व हो, अभी पीसीसी है, पहले की पीसीसी है, एलओपी है, सबका चेहरा है। और सबसे बड़ा चेहरा हमारा राहुल गांधी और खड़गे जी है।
ਪੰਜਾਬ ਦੇ ਵਿੱਚ ਜੇ ਦੇਖੀਏ ਤਾਂ ਕਾਂਗਰਸ ਦੇ ਸਾਰੇ ਲੀਡਰ ਅੱਜ ਕੱਲ੍ਹ ਇਹ ਕਹਿਣ 'ਚ ਜੁਟੇ ਹੋਏ ਨੇ ਕਿ ਸਾਨੇ CM ਨਹੀਂ ਬਣਨਾ, ਕਿਹੜਾ ਮਰਜ਼ੀ CM ਬਣ ਜੇ, ਪਰ ਸਰਕਾਰ ਆਉਣੀ ਚਾਹੀਦੀ ਹੈ ਕਾਂਗਰਸ ਦੀ। ਹੁਣ ਗੱਲ ਇਹ ਕਿ ਐਡਾ ਵੱਡਾ ਹਿਰਦੇ ਪਰਿਵਰਤਨ ਤੇ ਪੱਥਰ ਦਿਲ ਤੇ ਭਾਰ ਐਡਾ ਰੱਖ ਕੇ ਐਡੀ ਗੱਲ ਆ ਕਿਵੇਂ ਰਹੀ ਹੈ? ਕਿਉਂਕਿ ਅੱਜ ਤੱਕ ਤਾਂ ਇਹ ਦੇਖਿਆ ਜਾਵੇ ਤਾਂ ਕਾਂਗਰਸ ਦੇ ਲਗਾਤਾਰ ਹੁੰਦਾ ਇਹ ਸੀ ਵੀ ਜਿੰਨੇ ਚਿਹਰੇ ਸਾਰੇ CM ਦੇ, ਜਾਂ ਫਿਰ ਰਹਿੰਦਾ ਬਚਦਾ ਖੁਚਦਾ ਪਿੱਛੇ ਆ ਜਾਂਦਾ ਪ੍ਰਧਾਨਗੀ ਸੀਟ ਨੂੰ ਲੈ ਕੇ। ਹੁਣ ਸਰਕਾਰ ਨਹੀਂ ਸੀਗੀ ਤਾਂ ਪ੍ਰਧਾਨਗੀ ਸੀਟ ਦੇ ਮਗਰ ਚੱਲਦੇ ਰਹੇ, ਰੋਜ਼ ਤੀਜੇ ਦਿਨ ਕੋਈ ਨਾ ਕੋਈ ਰਾਜਾ ਵੜਿੰਗ ਦਾ ਅਸਤੀਫਾ ਦਵਾਈ ਜਾਂਦਾ ਸੀ, ਜਿਹੜਾ ਕਿ ਹੋਇਆ ਤਾਂ ਹੈ ਨਹੀਂਗਾ। ਪਰ ਹੁਣ ਗੱਲ ਇਹ ਹੈ ਵੀ ਜਦੋਂ ਭੂਪੇਸ਼ ਬਘੇਲ ਆਏ ਹੋਏ ਨੇ, ਉਹਨਾਂ ਦੇ ਅੱਗੇ ਹਰੇਕ ਸਟੇਜ ਤੇ ਮਨਰੇਗਾ ਦਾ ਧਰਨਾ ਹੋਣ ਦੇ ਬਾਵਜੂਦ ਪੰਜਾਬ ਦੀ ਸਿਆਸਤ ਤੇ ਸਾਰਾ ਫੋਕਸ ਕਿਉਂ ਕਰਿਆ? ਹੁਣ ਇੱਕ ਪਾਸੇ ਤਾਂ ਗੱਲ ਇਹ ਸੀ ਵੀ ਕੇਂਦਰ ਦੀ ਗੱਲ ਮੰਨਣੀ ਸੀ ਆਪਦੀ ਕੇਂਦਰ ਹਾਈ ਕਮਾਨ ਦੀ, ਮਨਰੇਗਾ ਦੇ ਧਰਨੇ ਲਾਉਣੇ ਮਜਬੂਰੀ ਸੀ, ਪਰ ਦੂਜੇ ਪਾਸੇ ਗੱਲ ਇਹ ਵੀ ਸੀ ਕਿ ਆਪਦਾ ਪ੍ਰਚਾਰ ਵੀ ਕਰਨਾ ਜ਼ਰੂਰੀ ਹੈ, ਕਿਉਂਕਿ ਇਲੈਕਸ਼ਨ ਸਿਰ ਤੇ ਆ ਤੇ ਇਲੈਕਸ਼ਨ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਉਸ ਪਾਸੇ ਉਹ ਗੱਲ ਠੀਕ ਵੀ ਹੈ। ਕਾਂਗਰਸ ਨੇ ਆਖਰ ਇਹਨਾਂ ਮਨਰੇਗਾ ਧਰਨਿਆਂ ਨੂੰ ਪੰਜਾਬ ਦੇ ਧਰਨਿਆਂ ਦੇ ਵਿੱਚ ਬਦਲਤਾ। ਮਨਰੇਗਾ ਦੀ ਗੱਲ ਤਾਂ ਜਿੰਨੀ ਹੋਈ ਹੋਈ, ਅੰਬਾਨੀ ਤੇ ਦੂਜੇ ਪਾਸੇ ਮੋਦੀ ਦੀ ਗੱਲ ਤਾਂ ਜਿੰਨੀ ਹੋਈ ਹੋਈ, ਪਰ ਨਾਲ ਨਾਲ ਗੱਲ ਇਹ ਸੀ ਪੰਜਾਬ ਦਾ ਮੋਹ ਵੀ ਪੂਰਾ ਕਾਂਗਰਸ ਦਾ ਉਮੜ ਕੇ ਸਾਹਮਣੇ ਆਇਆ। ਹੋਣਾ ਵੀ ਚਾਹੀਦਾ, ਅਗਰ ਵਿਰੋਧੀ ਧਿਰ ਹੈ ਤਾਂ ਫਿਰ ਉਹਨਾਂ ਦਾ ਵੀ ਆਖਰ ਚੋਣਾਂ ਨੂੰ ਲੈ ਕੇ ਤਿਆਰੀ ਚਾਹੀਦੀ ਹੈ। ਚਲੋ ਖੈਰ, ਪਰ CM ਚਿਹਰੇ ਨੂੰ ਲੈ ਕੇ ਐਡਾ ਵੱਡਾ ਦਇਆਵਾਨਤਾ ਕਿਵੇਂ ਦਿਖਾਉਣੀ ਸ਼ੁਰੂ ਕਰਤੀ ਉਹਨਾਂ ਲੀਡਰਾਂ ਨੇ ਜਿਨ੍ਹਾਂ ਨੇ ਆਖਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ ਦੇ ਦੌਰਾਨ ਹੀ CM ਨੂੰ ਲੈ ਕੇ ਆਪਦੀ ਪੂਰੀ ਬਾਹ ਲਾਈ ਰੱਖੀ। ਹੁਣ ਗੱਲ ਕਰਦੇ ਹਾਂ ਇੱਕ ਇੱਕ ਬਿਆਨ ਨੂੰ ਲੈ ਕੇ। ਦੋ ਬਿਆਨ ਆਏ ਨੇ, ਪਰ ਬਾਕੀਆਂ ਦਾ ਉਹਨਾਂ ਦਾ ਕੀ ਜਿਨ੍ਹਾਂ ਨੇ ਹਜੇ ਦਿੱਤੇ ਨਹੀਂਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਪਹਿਲਾਂ ਸਰਕਾਰ ਬਣਨੀ ਜ਼ਰੂਰੀ ਹੈ। ਕੌਣ ਕਹਿੰਦਾ? ਭੂਪੇਸ਼ ਬਘੇਲ ਜੀ, ਕਿ CM ਦੇ ਪੰਜ ਚਿਹਰੇ ਨੇ। ਹੁਣ ਇਹ ਪੰਜ ਚਿਹਰੇ ਵਾਲੀ ਗੱਲ ਇਸ ਕਰਕੇ ਆਈ ਕਿਉਂਕਿ ਜਦੋਂ ਬਾਹਰ ਜਾਂਦੇ ਸੀਗੇ ਤਾਂ ਲੋਕਾਂ ਦੇ ਵਿੱਚ ਚਰਚਾ ਸ਼ੁਰੂ ਹੋ ਗਈ ਵੀ ਇਹਨਾਂ ਦੇ ਤਾਂ ਪੰਜ ਚਿਹਰੇ ਨੇ। ਹੁਣ ਕਾਂਗਰਸੀਆਂ ਨੇ ਆਖਰਕਾਰ ਲੱਗਦਾ ਵੀ ਕਿਤੇ ਨਾ ਕਿਤੇ ਬਹਿ ਕੇ ਸੋਚਿਆ ਹੋਣਾ ਵੀ ਜੇਕਰ ਸਰਕਾਰ ਹੀ ਨਾ ਆਈ ਤਾਂ ਕੀ ਪੰਜ ਕੀ ਇੱਕ, ਬਾਕੀ ਮੰਤਰੀ, ਇੰਨਾ ਕੁਝ ਹੁੰਦਾ ਸਰਕਾਰ 'ਚ, ਸਾਡੇ ਤਾਂ ਪੱਲੇ ਕੁਝ ਨਹੀਂ ਪੈਣਾ। ਤੇ ਦੂਜੇ ਪਾਸੇ ਭਗਵੰਤ ਮਾਨ ਨੇ ਜਿਹੜੀ ਸਪੀਡ ਚੱਕੀ ਹੋਈ ਹੈ ਕਿ ਚਾਹੇ ਕੋਈ ਵਿਰੋਧੀ ਹੈ, ਜਿਹਦੀ ਕੋਈ ਮਾੜੀ ਜਿਹੀ ਵੀ ਕਮਜ਼ੋਰੀ ਫਸੀ ਦੇ ਠਾਹ ਅੰਦਰ, ਉਹਦੇ 'ਚ ਕਿਤੇ ਕੱਲ੍ਹ ਨੂੰ ਆਪਦਾ ਨੁਕਸਾਨ ਨਾ ਹੋ ਜੇ। ਚਲੋ ਖੈਰ, ਇਹ ਤਾਂ ਸੀ ਗੱਲ ਹੁਣ ਤੱਕ ਚੌੜਬਾਜ਼ੀ ਦੀ। ਸੀਰੀਅਸਲੀ ਗੱਲ ਇਹ ਆ ਕਿ ਕਾਂਗਰਸ ਨੂੰ ਇਹ ਗੱਲ ਪਤਾ ਵੀ ਜਦੋਂ ਤੱਕ ਇੱਕ ਹੋ ਕੇ ਨਹੀਂ ਲੜਾਂਗੇ, ਸਰਕਾਰ ਆਉਣੀ ਤਾਂ ਦੂਰ, ਨੇੜੇ ਤੇੜੇ ਵੀ ਲੱਗਣ ਨਹੀਂ ਪਾਉਣਾ। ਹਰਿਆਣੇ ਦੇ ਵਿੱਚ ਇਹ ਹਾਲਾਤ ਦੇਖ ਚੁੱਕੀ ਆ ਕਾਂਗਰਸ, ਕਿਉਂਕਿ ਬਿਲਕੁਲ ਸਰਕਾਰ ਆਉਂਦੀ ਆਉਂਦੀ ਆਖਰ ਹੁੱਡੇ, ਦੂਜੇ ਪਾਸੇ ਸੈਲਜਾ ਹੋਰਾਂ ਦੇ ਅਜਿਹੇ, ਯਾਨੀ ਕਿ ਇਹ ਦੋ ਲੀਡਰਾਂ ਦੀ ਮੈਂ ਗੱਲ ਕਰੀ ਆ, ਹੁੱਡਾ ਤਾਂ ਚਲੋ ਮੇਨ ਧਰਤੀ, ਸਾਰਿਆਂ ਦੇ ਰਮੇੜੇ ਨੇ ਸਰਕਾਰ ਨਹੀਂ ਗੀ ਆਉਣ ਦਿੱਤੀ। ਵਿਰੋਧੀ ਧਿਰ BJP ਨੇ ਖੂਬ ਇਹਦਾ ਫਾਇਦਾ ਲਿਆ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅੱਜ ਓਡੇ ਵੱਡੇ ਮਾੜੇ ਹਾਲਾਤਾਂ 'ਚ ਨਹੀਂ ਹੈ ਕਿ ਕਾਂਗਰਸ ਵੱਟ ਤੇ ਆਈ ਪਈ ਹੈ, ਪਰ ਓਨੇ ਬਹੁਤੇ ਚੰਗੇ ਹਾਲਾਤਾਂ 'ਚ ਵੀ ਨਹੀਂ ਹੈ ਕਿ ਆਮ ਆਦਮੀ ਪਾਰਟੀ ਸਾਹਮਣੇ ਹੈ। ਇਸ ਵਾਰ ਸਾਰੀ ਸਥਿਤੀ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਹੁੰਨਾ, ਡਿਵਾਈਡੇਸ਼ਨ ਤੇ ਨਿਰਭਰ ਕਰੂ। ਜਿੰਨੀਆਂ ਵੋਟਾਂ ਡਿਵਾਈਡ ਹੋਣੀਆਂ ਨੇ ਇਸ ਵਾਰੀ, ਉਹਦੇ 'ਚ ਜਿਹੜਾ ਆਪਣੀਆਂ ਜੁਟਾ ਪਾਊਗਾ ਉਹ ਜਿੱਤ ਜੂਗਾ।
ਹੁਣ ਗੱਲ ਆ ਗਈ ਕਿ ਕਾਂਗਰਸ ਦੇ ਆਖਰ ਇਹ ਪਹਿਲਾਂ ਰਾਜਾ ਵੜਿੰਗ ਨੇ ਬਿਆਨ ਦਿੱਤਾ, ਸੁਖਜਿੰਦਰ ਰੰਧਾਵਾ ਨੇ ਵੀ ਬਿਆਨ ਦਿੱਤਾ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਹਜੇ ਬਿਆਨ ਨਹੀਂ ਦਿੱਤਾ, ਪ੍ਰਗਟ ਸਿੰਘ ਹੋਰਾਂ ਨੇ ਹਜੇ ਬਿਆਨ ਨਹੀਂ ਗਾ ਦਿੱਤਾ, ਤ੍ਰਿਪਤ ਬਾਜਵਾ ਹੋਰਾਂ ਨੇ ਬਿਆਨ ਨਹੀਂ ਗਾ ਦਿੱਤਾ, ਹੋਰ ਬਥੇਰੇ ਆਗੂ ਨੇ ਹਜੇ ਜਿਨ੍ਹਾਂ ਨੇ ਬਿਆਨ ਨਹੀਂ ਗਾ ਦਿੱਤਾ। ਪਰ ਗੱਲ ਇਹ ਵੀ ਠੀਕ ਹੈ ਕਿ ਜਿਵੇਂ ਸੁਖਜਿੰਦਰ ਰੰਧਾਵਾ ਨੇ ਇੱਕ ਟੀਵੀ ਇੰਟਰਵਿਊ 'ਚ ਕਹਿਤਾ ਸੀ ਵੀ ਡਾਕਟਰ ਅਮਰ ਸਿੰਘ ਨੂੰ ਵੀ ਸੀਐਮ ਵਾਸਤੇ ਕਹਿਤਾ ਸੀ, ਪਰ ਉਹਨਾਂ ਨੇ ਕਿਹਾ ਵੀ ਨਹੀਂ, ਕਿਸੇ ਹੋਰ ਨੂੰ ਜ਼ਿੰਮੇਵਾਰੀ ਦਿਓ। ਬਿਆਨ ਚੰਨੀ ਸਾਹਿਬ ਨੇ ਵੀ ਨਹੀਂ ਦਿੱਤਾ। ਹੁਣ ਜਿਹੜੀ ਅੰਦਰੋਂ ਗੱਲ ਇੱਕ ਮੀਡੀਆ ਰਿਪੋਰਟ ਆਈ ਸਾਹਮਣੇ ਕਿ ਚੰਨੀ ਸਾਹਿਬ ਦੀ ਅਧਿਅਕਸ਼ਤਾ 'ਚ ਲੜਨਾ ਚਾਹੁੰਦੇ ਨੇ, ਪਰ ਗੱਲ ਇਹ ਆ ਵੀ ਚੰਨੀ ਸਾਹਿਬ ਦੀ ਅਧਿਅਕਸ਼ਤਾ 'ਚ ਲੜਨਾ ਚਾਹੁੰਦੇ ਨੇ, ਜਾਂ ਤਾਂ ਫਿਰ ਇਹ ਖੁੱਲ੍ਹ ਕੇ ਸਾਹਮਣੇ ਗੱਲ ਕਹਿ ਦੇਣ, ਐ ਪਿੱਛੇ ਪਿੱਛੇ ਰਹਿ ਕੇ ਕਹਿਣ ਦਾ ਤਾਂ ਕੋਈ ਫਾਇਦਾ ਨਹੀਂ। ਕਾਂਗਰਸ ਦੇ ਵਿੱਚ ਜੇ ਦੇਖਿਆ ਜਾਵੇ ਅੱਜ ਵੀ ਹਾਲਾਤ ਜਿੰਨਾ ਮਰਜ਼ੀ ਕਹੀ ਜਾਣ ਇਸ ਚੀਜ਼ ਨੂੰ ਲੈ ਕੇ ਜ਼ਰੂਰ ਨੇ ਕਿ ਆਖਰ ਸੀਐਮ ਬਣੂਗਾ ਕੌਣ। ਪਰ ਕਾਂਗਰਸ ਇੱਕ ਗੱਲ ਇਹ ਵੀ ਸਮਝ ਚੁੱਕੀ ਹੈ ਵੀ ਸੀਐਮ ਬਣੂਗਾ ਕੌਣ ਇਹ ਬਾਅਦ ਦੀ ਗੱਲ ਹੈ, ਪਹਿਲਾਂ ਸਰਕਾਰ ਬਣਾ ਲਈਏ। ਬਿਲਕੁਲ ਠੀਕ ਗੱਲ ਹੈ ਇਹਨਾਂ ਦੋਨੇ ਸਿਆਣੇ ਲੀਡਰਾਂ ਦੀ। ਹੁਣ ਇਸ ਸਭ ਦੇ ਵਿੱਚ ਬਾਕੀ ਸਾਰੇ ਲੋਕ ਮੰਨਣਗੇ। ਹੁਣ ਜਿਹੜਾ ਰਾਜਾ ਵੜਿੰਗ ਦਾ ਬਿਆਨ ਹੈ, 70 ਸੀਟਾਂ ਨਵੀਆਂ, 60 ਚਿਹਰੇ ਨਵੇਂ, 70 ਚਿਹਰੇ ਯਾਨੀ ਕਿ ਨਵੇਂ, ਇੰਨੇ ਗੱਲ ਬੰਦੇ ਆਉਣਗੇ ਕਿੱਥੋਂ? ਪੁਰਾਣਿਆਂ ਨੂੰ ਫਿਕਰ ਪਈ ਪਈ ਆ ਨਵੇਂ ਨਾ ਆ ਜਾਣ, ਨਵੇਂ ਕਹਿੰਦੇ ਪੁਰਾਣੇ ਸਾਨੂੰ ਗਲੇ ਲਾ ਕੇ ਰਾਜੀ ਨਹੀਂ। ਇਸ ਗੱਲ ਤੇ ਖੈਰ ਮੈਂ ਕਦੇ ਫਿਰ ਗੱਲ ਕਰੂੰਗਾ। ਪਰ ਹੁਣ ਗੱਲ ਇਹ ਹੈ ਵੀ ਇਹ ਸਾਰਾ ਕਲੇਸ਼ ਮੁੱਕ ਜੂਗਾ। ਭੂਪੇਸ਼ ਬਘੇਲ ਲਾਜ਼ਮੀ ਜਿਹੀ ਗੱਲ ਆ, ਇਸ ਪੂਰੇ ਧਰਨਿਆਂ ਦੇ ਵਿੱਚ ਦਾ ਪੂਰਾ ਮੁਹੰਮਦ ਦਾ ਇਕੱਠ ਨੂੰ ਦੇਖ ਕੇ ਤੇ ਪੰਜਾਬ ਕਾਂਗਰਸ ਦੇ ਸਟਰਕਚਰ ਨੂੰ ਦੇਖ ਕੇ ਜ਼ਾਹਿਰ ਜਿਹੀ ਗੱਲ ਆ ਉੱਪਰ ਵੀ ਗੱਲ ਕਰਨਗੇ। ਹੁਣ ਉਹਦੇ ਨਾਲ ਇਹ ਵੀ ਹੈ ਕਿ ਜਿਸ ਤਰ੍ਹਾਂ ਇਹ ਗੱਲ ਸ਼ੁਰੂ ਹੋਈ, ਕਿਉਂ ਸ਼ੁਰੂ ਇਸੇ ਕਰਕੇ ਹੋਈ ਕਿਉਂਕਿ ਮਾਰਕੀਟ ਦੇ ਵਿੱਚ ਪਰਸੈਪਸ਼ਨ ਬਣਨੀ ਸ਼ੁਰੂ ਹੋ ਗਈ ਸੀ, ਵਿਰੋਧੀ ਧਿਰ ਦੇ ਆਗੂਆਂ ਨੇ ਇਹਨਾਂ ਗੱਲਾਂ ਨੂੰ ਚੱਕਣਾ ਸ਼ੁਰੂ ਕਰਤਾ ਸੀ, ਚਾਹੇ ਆਪ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਬੀਜੇਪੀ, ਕਿ ਪਹਿਲਾਂ ਇਹ ਇਸ ਚੀਜ਼ ਨੂੰ ਤਾਂ ਡਿਸਾਈਡ ਕਰ ਲੈਣ। ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈਗੀ ਕਿ ਜਦੋਂ ਕੱਲ੍ਹ ਨੂੰ ਸਰਕਾਰ ਬਣਨੀ ਹੈ ਉਦੋਂ ਬਾਅਦ ਦੇ ਵਿੱਚ ਇਹ ਰਾਮ ਰੌਲਾ ਚੱਲਦਾ ਰਹੂਗਾ, ਬਹੁਤ ਘੱਟ ਹੈ ਕਿ ਨਾ ਚੱਲੇ। ਪਰ ਹੁਣ ਇਹਦੇ ਪੂਰੇ ਸਟਰਕਚਰ ਦੇ ਵਿੱਚ ਆਖਰਕਾਰ ਕਾਂਗਰਸ ਦੇ ਵਾਸਤੇ ਚੁਣੌਤੀਆਂ ਕਿਉਂ ਨਹੀਂ ਘੱਟ ਲੱਗ ਰਹੀਆਂ? ਪ੍ਰਗਟ ਸਿੰਘ ਹੋਰਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਵਧੀਆ ਸਿਆਣਾ ਉਹ ਆਗੂ ਜਿਹੜਾ ਹਰ ਇੱਕ ਚੀਜ਼ ਨੂੰ ਬੜੀ ਠਹਿਰਤਾ ਨਾਲ, ਸਹਿਜਤਾ ਦੇ ਨਾਲ ਬੋਲਦਾ, ਗੱਲਬਾਤ ਕਰਦਾ, ਉਸ ਚਿਹਰੇ ਨੂੰ ਇਹ ਲੈ ਕੇ ਹਾਈ ਕਮਾਂਡ ਗੱਲ ਨਹੀਂ ਕਰਦੀ, ਚਾਹੇ ਗੱਲ ਪ੍ਰਧਾਨਗੀ ਸੀਟ ਨੂੰ ਲੈ ਕੇ ਹੋਵੇ, ਚਾਹੇ ਗੱਲ ਸੀਐਮ ਸੀਟ ਨੂੰ ਲੈ ਕੇ ਹੋਵੇ। ਹੁਣ ਇਹ ਖਬਰਾਂ ਗੱਲ ਕੀ ਹੈ ਵੀ ਆਖਰਕਾਰ ਕਿਤੇ ਨਵਜੋਤ ਕੌਰ ਸਿੱਧੂ ਹੋਰੇ ਵਾਲੀ ਬੀਬੀ ਵਾਲੀ ਗੱਲ ਮੰਨ ਦੇਖ ਜੇ ਸੁਣ ਲਈਏ ਫਿਰ ਥੋੜ੍ਹਾ ਜਿਹਾ ਭੁਚੱਕਾ ਹੁੰਦਾ, ਪਰ ਉਹਨੂੰ ਤਾਂ ਸਾਰਿਆਂ ਨੇ ਡਿਨਾਈ ਕਰਤਾ, ਉਦੋਂ ਬਾਅਦ ਮੈਡਮ ਜੀ ਵੀ ਚੁੱਪ ਨੇ। ਪਰ ਗੱਲ ਇਹ ਹੈ ਵੀ ਪ੍ਰਗਟ ਸਿੰਘ ਨੂੰ ਲੈ ਕੇ ਚਰਚਾ ਕਿਉਂ ਨਹੀਂ? ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਐਡਾ ਵੱਡਾ ਨਾਂ, ਜ਼ਿੰਮੇਵਾਰੀ ਪ੍ਰਧਾਨਗੀ ਕੋਲ ਤੱਕ ਦੀ ਦੇਤੀ, ਅੱਜ ਕੱਲ੍ਹ ਚਰਚਾ ਨਹੀਂ ਕਰਦੇ ਇਹ। ਫਿਰ ਉਦੋਂ ਬਾਅਦ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਪਾਰਟੀ ਦੇ ਵਿੱਚ ਨੋ ਡਾਊਟ ਕਿ ਜਦੋਂ ਜਿਹੜਾ ਬੰਦਾ ਵੀ, ਇਹ ਸਾਰੀਆਂ ਪਾਰਟੀਆਂ ਦਾ ਖੈਰ ਇਕੱਲੀ ਕਾਂਗਰਸ ਦਾ ਨਹੀਂ ਹੈ, ਜਿਹੜਾ ਬੰਦਾ ਮਜ਼ਬੂਤੀ ਦੇ ਨਾਲ ਫਾਈਨੈਂਸ਼ੀਅਲੀ ਸਪੋਰਟ ਕਰ ਸਕਦਾ ਉਹਨਾਂ ਲੋਕਾਂ ਦਾ ਵੀ ਦਾਰਮਦਾਰ ਰਹਿੰਦਾ। ਇਸ ਕਰਕੇ ਲੌਬਿੰਗ ਨੂੰ ਲੈ ਕੇ ਜੇ ਕਿਹਾ ਜਾਵੇ ਤਾਂ ਇਹ ਜ਼ਰੂਰ ਹੈ ਵੀ ਕੁਛ ਵਸਾਹਟ ਅੰਦਰ ਖਾਤੇ ਕੁਛ ਨਾ ਕੁਛ ਤਾਂ ਚੱਲ ਰਹੀ ਹੈ, ਜਿਹੜੀ ਪੱਕੇ ਸੂਤਰਾਂ ਤੋਂ ਪਤਾ ਲੱਗੀ ਹੈ। ਪਰ ਗੱਲ ਇਹ ਵੀ ਹੈ ਕਿ ਉਹ ਹਜੇ ਉਹਨੂੰ ਉਨੀ ਤਰ੍ਹਾਂ ਉੱਤੇ ਜੱਗ ਜ਼ਾਹਰ ਕੋਈ ਨਹੀਂ ਕਰਨਾ ਚਾਹੁੰਦਾ, ਰਿਸਕ ਨਹੀਂ ਲੈਣਾ ਚਾਹੁੰਦਾ ਕਿ ਕੱਲ੍ਹ ਨੂੰ ਕਿਤੇ ਜਿਹੜੀ ਹੇਠੀ ਨਾ ਹੋ ਜੇ ਜਾਂ ਕਹਿ ਦਈਏ ਕਿ ਆਖਰ ਤੌਰ ਤੇ ਗੱਲ ਕੁਝ ਹੋਰ ਨਿਕਲੇ। ਹੁਣ ਜੇਕਰ ਡਾਕਟਰ ਅਮਰ ਸਿੰਘ ਦਾ, ਜੇ ਸੁਖਜਿੰਦਰ ਰੰਧਾਵਾ ਦੀ ਗੱਲ ਮੰਨ ਲਈਏ ਵੀ ਨਾ ਅੱਗੇ ਕਾਂਗਰਸ ਹਾਈ ਕਮਾਂਡ ਦੇ ਸਕਦੀ ਹੈ, ਤਾਂ ਅਜਿਹਾ ਹੋਰ ਕੋਈ ਕਿਉਂ ਨਹੀਂ ਹੋ ਸਕਦਾ ਜਾਂ ਡਾਕਟਰ ਅਮਰ ਸਿੰਘ ਹੀ ਦੁਬਾਰੇ ਕਿਉਂ ਨਹੀਂ ਹੋ ਸਕਦੇ? ਤੇ ਇਸੇ ਚੀਜ਼ ਨੂੰ ਲੈ ਕੇ ਬਾਰੀ-ਬਾਰੀ ਜਿਹੜੇ ਆਪਸੀ ਤੌਰ ਤੇ ਲੀਡਰ ਇਹ ਕਰ ਰਹੇ ਨੇ ਗੱਲ। ਬਾਕੀ ਰਹੀ ਗੱਲ ਪ੍ਰਤਾਪ ਬਾਜਵਾ ਦੀ, ਨੋ ਡਾਊਟ ਬਹੁਤ ਸਿਆਣੇ ਤੇ ਇੱਕ ਵਧੀਆ ਸੁਲਝੇ ਹੋਏ ਤੇ ਬੜੇ ਸੀਨੀਅਰ ਲੀਡਰ ਨੇ, ਤਾਂ ਕਿਉਂ ਨਹੀਂ ਹੋਣੇ ਚਾਹੀਦੇ ਸੀਐਮ ਚਿਹਰੇ? ਤੇ ਇਸੇ ਕਰਕੇ ਸ਼ਾਇਦ ਉਹਨਾਂ ਨੇ ਆਪ ਵੀ ਗੱਲ ਨਹੀਂ ਕਰੀ ਹੈਗੀ। ਹੁਣ ਸੁਖਜਿੰਦਰ ਰੰਧਾਵਾ ਜਿਹੜੀ ਗੱਲ ਕਹਿੰਦੇ ਨੇ, ਪਹਿਲੀ ਗੱਲ ਤਾਂ ਮਾਝੇ ਕੋਲ ਅੱਜ ਤੱਕ ਐਡੀ ਸੀਐਮ ਸੀਟ ਰਹੀ ਹੈ ਨਹੀਂ ਕਦੇ। ਦੂਜੇ ਪਾਸੇ ਜੇ ਗੱਲ ਕਰੀਏ ਰਾਜਾ ਵੜਿੰਗ ਦੀ, ਤਾਂ ਰਾਜਾ ਵੜਿੰਗ ਤੋਂ ਸੀਨੀਅਰ ਪਾਰਟੀ ਦੇ ਵਿੱਚ ਬਹੁਤ ਬੈਠੇ ਨੇ। ਇਸੇ ਕਰਕੇ ਲੱਗਦਾ ਵੀ ਹਜੇ ਜਿਹੜਾ ਘਚੋਲਾ ਮਚੋਲਾ ਪਿਆ ਹੋਇਆ ਇਹਦੇ 'ਚ। ਬਾਕੀ ਤੁਸੀਂ ਵੀ ਰਾਏ ਦਾ ਕਰਕੇ ਕਮੈਂਟ ਕਰਕੇ ਆਪਦੀ ਰਾਏ ਦੱਸਿਓ ਵੀ ਆਖਰਕਾਰ ਇਹਨਾਂ ਦੇ ਵਿੱਚੋਂ ਆਖਰ ਇਹ ਚੀਜ਼ ਖਤਮ ਹੋਊ ਜਾਂ ਨਹੀਂ। ਪਰ ਇੱਕ ਗੱਲ ਕਹਿ ਸਕਦੇ ਹਾਂ ਕਿ ਜਿਹੜੇ ਆਹ ਬਿਆਨ ਦੇਣੇ ਸ਼ੁਰੂ ਕਰੇ ਨੇ, ਕਾਂਗਰਸ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਫਾਇਦਾ ਮਿਲੂਗਾ। ਲੋਕਾਂ ਦੇ ਵਿੱਚੋਂ ਇਹ ਗੱਲ ਨਿਕਲੂਗੀ ਜਿਹੜੀਆਂ ਵਿਰੋਧੀ ਧਿਰਾਂ ਬਿਠਾਉਣ ਦੇ ਵਿੱਚ ਕਾਮਯਾਬ ਰਹੀਆਂ ਨੇ ਕਿ ਇਹ ਤਾਂ ਚਾਰ ਪੰਜ ਚਿਹਰੇ ਤੁਰੇ ਫਿਰਦੇ ਨੇ, ਪਤਾ ਨਹੀਂ ਕਿਹੜਾ ਬਣੂਗਾ। ਇਸ ਚੀਜ਼ ਦਾ ਨੁਕਸਾਨ ਨਾ ਹੋਵੇ, ਸਾਰੇ ਇਕੱਠੇ ਹੋ ਕੇ ਲੜਨ, ਇਸੇ ਚੀਜ਼ ਦੀ ਕੋਸ਼ਿਸ਼ ਕਰਕੇ ਹੀ ਇਹ ਬਿਆਨਬਾਜ਼ੀ ਸ਼ੁਰੂ ਹੋਈ ਹੈ। ਨਹੀਂ ਇਹਦੇ ਨਾਲ ਕੋਈ ਐਡੀ ਗੱਲ ਨਹੀਂ ਕਿ ਅੱਜ ਜੇਕਰ ਇਹਨਾਂ ਦੋਨਾਂ ਆਗੂਆਂ ਦੇ ਵਿੱਚੋਂ ਕਿਸੇ ਨੂੰ ਕਹਿ ਦਿੱਤਾ ਜਾਵੇ ਕਿ ਤੁਸੀਂ ਪਾਰਟੀ ਕੰਨੀਓਂ ਸੀਐਮ ਬਣੋ, ਕੋਈ ਮਨਾ ਕਰੂਗਾ? ਕੋਈ ਵੀ ਨਹੀਂ ਕਰਦਾ। ਪਰ ਇਹ ਫਾਇਦਾ ਕਿੰਨਾ ਕੁ ਦਿੰਦੀ ਹੈ, ਖੈਰ ਦੇਖਣ ਵਾਲੀ ਗੱਲ ਹੋਊਗੀ। ਪਰ ਅੱਜ ਦੀ ਘੜੀ ਕਹਿ ਸਕਦੇ ਹਾਂ ਵੀ ਕਾਂਗਰਸ ਨੂੰ ਹਜੇ ਵੀ ਇਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਕਲੀਅਰਟੀ ਉਨੀ ਜ਼ਿਆਦਾ ਕਰਨੀ ਹਜੇ ਸਮਾਂ ਲੱਗੂਗਾ ਕਿ ਜਿਹੜੀ ਪਰਸੈਪਸ਼ਨ ਬਣ ਗਈ ਕਿ ਇਹ ਤਾਂ ਆਪਸੀ ਲੜਾਈ ਤੋਂ ਨਹੀਂ ਹਟ ਰਹੇ ਹੈਗੇ, ਤੇ ਉਸੇ ਚੀਜ਼ ਨੂੰ ਲੈ ਕੇ ਇਹ ਜਿਹੜੀ ਬਿਆਨਬਾਜ਼ੀਆਂ ਨੇ ਉਹ ਸ਼ੁਰੂ ਹੋਈਆਂ ਨੇਗੀਆਂ। ਖੈਰ, 2027 ਦਾ ਦਿਲਚਸਪ ਮੁਕਾਬਲਾ ਰਹਿਣ ਵਾਲਾ ਹੈ। ਡਿਵਾਈਡੇਸ਼ਨ ਤੇ ਸਾਰਾ ਆਧਾਰਿਤ ਹੋਊਗਾ। ਕਿੰਨਾ ਮਰਜ਼ੀ ਕੋਈ ਪੱਟਾਂ ਤੇ ਥਾਪੀ ਮਾਰੀ ਜਾਵੇ, ਗੱਲ ਓਡੀ ਸੌਖੀ ਹੈ ਨਹੀਂਗੀ। ਆਮ ਆਦਮੀ ਪਾਰਟੀ ਦਾ ਵੀ ਤਾਂ ਹਾਲਾਤ ਉਹੀ ਨੇ, 40 45 ਪਤਾ ਲੱਗਾ ਸੀ ਪੱਕੇ ਸੂਤਰਾਂ ਤੋਂ ਕਿ 40 45 ਸੀਟਾਂ ਬਦਲਣ ਨੂੰ ਫਿਰਦੇ ਨੇ। 55 56 ਤੇ ਤਾਂ ਸਰਕਾਰ ਬਣ ਜਾਂਦੀ ਹੈ। ਇਹਦਾ ਮਤਲਬ ਪੁਰਾਣੀ ਸਰਕਾਰ ਦੇ ਵਿੱਚ ਦੇ ਸਾਰੇ ਬੰਦੇ ਤਕਰੀਬਨ ਤਕਰੀਬਨ ਬਦਲੇ ਜਾਣਗੇ। ਖੈਰ, ਪਤਾ ਨਹੀਂ ਕੀ ਹੋਣਾ 2027 ਦੇ ਕੋਲੇ ਕੋਲੇ, ਬਹੁਤ ਚੀਜ਼ਾਂ ਹਿਲਜੁਲ ਹੋਣੀਆਂ ਨੇ। ਕਈ ਬੰਦੇ ਨੇ ਤਾਂ ਪਾਰਟੀਆਂ ਬਦਲਣੀਆਂ ਨੇ ਅਜੇ, ਉਹਨਾਂ ਦਾ ਵੀ ਇੰਤਜ਼ਾਰ ਹੈ।